ਪੁਲਿਸ ਅਧਿਕਾਰੀ ਤੇਜਬੀਰ ਸਿੰਘ ਹੁੰਦਲ ਨੇ ਦੱਸਿਆ ਕਿ ਬੀਤੇ ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ ਜਿਸ ਵਿੱਚ ਦੋ ਲੁੱਟੇਰਿਆਂ ਵੱਲੋਂ ਇੱਕ ਆਟੋ ਚਾਲਕ ਨੂੰ ਧਾਤਰ ਦੇ ਦਿਖਾ ਕੇ ਲੁੱਟਖੋ ਕੀਤੀ ਗਈ ਜਿਸ ਤੋਂ ਬਾਅਦ ਅੱਜ ਜਲੰਧਰ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ ਦੋਨਾਂ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅੱਜ ਜਲੰਧਰ ਕੋਰਟ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਜਾਵੇਗਾ ਤੇ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ ਗੱਲਬਾਤ ਦੌਰਾਨ ਪੁਲਿਸ ਅਧਿਕਾਰੀ ਨੇ ਇਹ ਵੀ ਕਿਹਾ ਇਹ ਦੋਵੇਂ ਪਹਿਲਾਂ ਵੀ ਲੁੱਟਖੋਹਾਂ ਕਰਦੇ ਰਹੇ ਨੇ ਤੇ ਇਹਨਾਂ ਨੇ ਆਟੋ ਚਾਲਕ ਨਾਲ ਵੀ ਲੁੱਟਖੋਹ ਦੀ ਮਾਨਸਾ ਨਾਲ ਆਟੋ ਚਾਲਕ ਦੇ ਆਟੋ ਵਿੱਚ ਬੈਠੇ ਅਤੇ ਜਲੰਧਰ ਸੈਂਟਰ ਟਾਊਨ ਤੱਕ ਆ ਕੇ ਉਸ ਨੂੰ ਦਾਤਰ ਦਿਖਾ ਕੇ ਉਸਨੂੰ ਲੁੱਟਖੋਹ ਕੀਤੀ। ਏਡੀਸੀਪੀ ਤੇਜਵੀਰ ਹੁੰਦਲ ਨੇ ਕਿਹਾ ਕਿ ਇਹਨਾਂ ਲੁੱਟੇਰਿਆਂ ਵੱਲੋਂ ਰਿਕਸ਼ਾ ਚਾਲਕ ਤੋਂ ਫੋਨ ਅਤੇ 1200 ਰੁਪਏ ਖੋਣ ਤੋਂ ਬਾਅਦ ਦਾਤਰ ਨਾਲ ਸੱਟਾਂ ਵੀ ਮਾਰੀਆਂ ਗਈਆਂ। ਪੁਲਿਸ ਅਧਿਕਾਰੀ ਨੇ ਕਿਹਾ ਕਿ ਦੋਵੇਂ ਲੁਟੇਰੇ ਬੇਲੜ ਨੇ ਅਤੇ ਨਸ਼ਾ ਪੱਤਾ ਕਾਰਨ ਤੇ ਪੈਸਿਆਂ ਦੀ ਪੂਰਤੀ ਲਈ ਅਜਈਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ ਮਾਨ ਜੋ ਕਮਿਸ਼ਨਰ ਪੁਲਿਸ ਜਨਜੀ ਵੱਲੋਂ ਜੋ ਕ੍ਰਿਮੀਨਲ ਅਗੇਂਸਟ ਜਿਹੜੀ ਹੈ ਸਪੈਸ਼ਲ ਵੇਨ ਚਲਾਈ ਗਈ ਹੈ ਜਿਹਦੇ ਕਿ ਅਸੀਂ ਸਨੈਚਰਸ ਟਰੱਕਸ ਸਾਰੇ ਤੇ ਤਰਾਤਰ ਦੇਖਾ ਵੇ ਚਲੇਂਦੇ ਨੇ ਸ਼ਹਿਰ ਦੇ ਵਿੱਚ ਸੋ ਇਹਦੇ ਵਿੱਚ ਦੋ ਦਿਨ ਪਹਿਲਾਂ ਇੱਕ ਵਾਰਦਾਤ ਕੀਤੀ ਸੀ ਦੋ ਜਣਿਆਂ ਨੇ ਇੱਕ ਆਟੋ ਰਿਕਸ਼ਾ ਚਲ ਕੇ ਜਿਹੜਾ ਇਹ ਰਿਕਸ਼ਾ ਚਲਾਉਦਾ ਹੈ ਗਰੀਬ ਅੰਦਾ ਉਦੋਂ ਉਹਨਾਂ ਵਾਰਦਾਤ ਹੋਈ ਸੀ ਤੁਸੀਂ ਵੇਖਿਆ ਹੋਊਗਾ ਕਿ ਉਹਨੂੰ ਕਿੱਦਾਂ ਉਹ ਟਰੈਕ ਕਰਕੇ ਲੈ ਕੇ ਜਾ ਰਹੇ ਆ ਮਤਲਬ ਉਹਨੂੰ ਘਰੀਸ ਕੇ ਲੈ ਕੇ ਜਾ ਰਹੇ ਆ ਖੋਕੇ 7 ਦਿਨੋਂ ਉਹ ਅਸੀਂ 48 ਘੰਟੇ ਦੇ ਵਿੱਚ ਵਿੱਚ ਦੋਨੋਂ ਬੰਦੇ ਟ੍ਰੇਸ ਕਰ ਲਏ ਉਹਨਾਂ ਨੂੰ 72 ਰਿਕਵਰ ਕਰ ਲਿਆ ਔਰ ਜਿਹੜੀ ਉਹ ਕੋਲ ਰਿਕਸ਼ਾ ਚਾਲਕ ਨੂੰ ਪੈਸੇ ਖੋਏ ਸੀ ਉਹ ਵੀ ਅਸੀਂ ਰਿਕਵਰ ਕਰ ਲਿਆ ਔਰ ਉਹ ਜਦੋਂ ਸਾਡੀ ਟੀਮ ਨੇ ਉਹਨਾਂ ਨੂੰ ਅਰੈਸਟ ਕਰ ਵੀ ਕੋਸ਼ਿਸ਼ ਨਹੀਂ ਕੀਤੀ ਉਹਨੇ ਭਜਨ ਦੀ ਕੋਸ਼ਿਸ਼ ਕੀਤੀ ਤੇ ਉਹ ਲੱਤ ਤੇ ਵੀ ਛੱਟ ਲੱਗ ਗਈ ਕਿਉਂਕਿ ਉਹ ਕੰਨ ਚਾਤੇ ਭਜਨ ਲੱਗਾ ਸੀਗੇ ਸੋ ਇਸ ਕਰਕੇ ਦੋਨੋਂ ਬੰਦੇ ਸੀ ਅਰੈਸਟ ਕਰ ਲਿਆ ਔਰ ਗਵਰ ਵੀ ਕਰ ਲਿਆ ਗਵਰੀ ਵੀ ਕਰ ਲਿਆ ਨਾ ਕੋਲ ਔਰ ਜਿਹੜੇ ਫਰਦਰ ਅਸੀਂ ਰਿਮਾਂਡ ਲੈ ਰਹੇ ਆ ਤਾਂ ਜੋ ਹੋਰ ਵੀ ਇਹਨਾਂ ਨੂੰ ਕੁਰਮ ਕਰਕੇ ਕੇਸ ਕੀਤਾ ਜਾ ਸਕੇ ਕਿੰਨੇ ਦੇ ਅੰਦਰ ਰਿਮਾਂਡ ਹੈ ਅਸੀਂ ਹੁਣ ਉਹਨੂੰ ਪੇਸ਼ ਕਰਾਂਗੇ ਜੀ ਰਿਮਾਂਡ ਲਵਾਵਾਂਗੇ ਸਾਡੀ ਟੀਮ ਗਈ ਹੋਈ ਹੈ ਤਦੋਂ ਵੀ ਅਸੀਂ ਰਿਮਾਂਡ ਲੈ ਕੇ ਫਰਦਰ ਜੋ ਵੀ ਇਨਵੈਸਟੀਗੇਸ਼ਨ ਹੋਰ ਕਵਰੀ ਹੋਏਗੀ ਉਹ ਤੁਹਾਨੂੰ ਦੱਸਾਂਗੇ ਤੇ ਲੋਕਲੀ ਰਹਿਣ ਵਾਲੇ ਨੇ ਜੀ ਅਭੀ ਪਤਰਾ ਜੀ ਔਰ ਪਰਮਸੋ ਹਤਾ ਰਸਤਾ ਮਹਲਾ ਜਲੰਧਰ ਔਰ ਦੂਸਰਾ ਬਗਿਆਵਹਲਾ ਜਲੰਧਰ ਤੇ ਇਹ ਆਪਣਾ ਕੰਦਿਆ ਨੂੰ ਸਵਾਰੀ ਬਣ ਕੇ ਬੈਠੇ ਸੀ ਤੇ ਇਹਨਾਂ ਨੇ ਜੱਲ ਜਾਂਦੇ ਉਹਨੂੰ ਰੋਕ ਕੇ ਜੋਤੀ ਚੌਕ ਦੇ ਕੋਲ ਨੂੰ ਕਿਹਾ ਕਿ ਸਾਨੂੰ ਉੱਧਰ ਲੈ ਕੇ ਜਾਓ ਆਪਣਾ ਸਰਦਾਫ ਪਾਗਬਗ ਸਾਈਡ ਤੇ ਸੋ ਇਹਨਾਂ ਰਸਤੇ ਜਾ ਕੇ ਉਹਨੂੰ ਰੋਕ ਕੇ ਦੱਤੇ ਦੀ ਨੌਕ ਤੇ ਬੱਤਲ ਵੀ ਮਾਰਿਆ ਚਲੇ ਔਰ ਕੈਸੇ ਵੀ ਕੋਲੇ ਔਰ ਉਹਨੂੰ ਧੂਕੇ ਵੀ ਲੈ ਕੇ ਗਏ ਉਹਨੇ ਕੋਸ਼ਿਸ਼ ਕੀਤੀ ਕਿ ਇਹਨਾਂ ਨਾਲ ਥੋੜਾ ਸਾ ਫਾਈਟ ਕਰਨ ਦੀ ਬਟ ਉਹ ਜਰਾ ਕੱਲਾ ਸਿੱਗਾ ਤੇ ਹੋ ਜਾਣੇ ਸੀ ਉੱਤੇ ਹੈਵੀ ਇਹ ਲੜੀ ਵਰਤਤਾ ਹੋ ਰਿਹਾ ਉਹ ਅਸੀਂ ਬੰਦਿਆਂ ਨਾਲ ਮਾਰ ਲੈ ਕੇ ਕੋਸ਼ਿਸ਼ ਕਰਾ ਰਹੇ ਸੀ ਫਿਰਾਲ ਜੇ ਨਾਲ ਦੀ ਰੈਸਟ ਪਾਈ ਔਰ ਦਮਾਂਡ ਵੀ ਲੈ ਕੇ ਪਕੜ ਚਿੱਤਾ ਹੈ ਪਕੜ ਚ ਸਾਨੂੰ ਪਤਾ ਸੀ ਗਿਆ ਇਹਨਾਂ ਬੰਦੇ ਆ ਕੰਮ ਕਰਦੇ ਆ ਇੱਥੇ ਔਰ ਜਦੋਂ ਹੀ ਸਾਡੇ ਐਸਐਚਓ ਨੂੰ ਬੁਖਵਾਰ ਖਾਸ ਦੱਸਿਆ ਕਿ ਇਹ ਬੰਦੇ ਫਿਰਾਲ ਜੇ ਨਾਲ ਦੇ ਦੋ ਲੋ ਇਕੱਠੇ ਹੋ ਕੇ ਬੈਠੇ ਆ ਸੋ ਉਹਤੇ ਇਮੀਡੀਏਟਲੀ ਸਾਡੇ ਐਸਐਚਓ ਤਿੰਨ ਨੰਬਰ ਤੇ ਰੇਡ ਕੀਤੀ ਔਰ ਮੌਕੇ ਤੋਂ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਕੰਮ ਤੱਕ ਕੇ ਭੱਜਣ ਦੀ ਕੋਸ਼ਿਸ਼ ਕੀਤੀ ਤੇ ਸੋ ਉੱਥੇ ਮੌਕੇ ਤੋਂ ਰੈਸਟ ਕਰ ਗਏ ਗ੍ਰਿਫਤਾਰਨ ਨੂੰ ਪ੍ਰਤਾਪ ਆਗਰ ਲਿਆ ਕੇ ਮਾਨਵਤ ਕੋ ਮਨ ਕਰ ਸਰ ਬਾਤ ਦਾ ਕਾਰਨ ਦੇਖੋ ਜੀ ਇਜ਼ੀ ਮਨੀ ਨਹੀਂ ਆ ਪਲਸ ਇਹਨਾਂ ਦੇ ਵਿਲੇ ਰਹਿਣ ਦਾ ਕਾਰਨ ਔਰ ਇਜ਼ੀ ਮਨੀ ਦੀ ਗੱਲ ਜਿਹੜੀ ਆ ਤੁਹਾਡੀ ਠੀਕ ਆ ਕਿਉਂਕਿ ਇਹ ਲੋਕ ਬਾਹਰ ਦਾ ਵੀ ਉਦੋਂ ਕਰਦੇ ਨੇ ਜਦੋਂ ਇਹਨਾਂ ਨੇ ਕੋਈ ਕੰਮ ਕਰ ਨਹੀਂ ਕਰਨਾ ਸ਼ਾਮ ਨੂੰ ਕਿਸੇ ਨਾ ਕਿਸੇ ਨੂੰ ਟਾਰਗੇਟ ਕਰਦੇ ਨੇ ਉਹਦੇ ਜਾਂਦੇ ਰਾਹ ਲਾਗੀ ਇਹਨੂੰ ਔਰ ਆਪਣੇ ਦਿਨਾਂ ਵਿੱਚ ਉਹਨਾਂ ਨੂੰ ਪੈਸੇ ਮਿਲਦੇ ਨੇ ਆਪਣੇ ਖਾਂ-ਕੀਣ ਦੀਆਂ ਲੋੜਾਂ ਦੀ ਪੂਰਤੀ ਕਰਦੇ ਸ੍ਰੀ ਇਹਨਾਂ ਵਿੱਚ ਜਿਹੜੇ ਬੱਚੇ ਪੈਸੇ ਕੋਈ ਕਿੱਦੇ ਤੋਂ ਮਿਲਦੇ ਤੇ ਬਹੁਤ ਜ਼ਿਆਦਾ ਮਹਨ ਨਹੀਂ ਸੀ 1200 ਰੁਪਏ ਸੀ ਇਹ ਰਿਕਸ਼ਾ ਵਾਲੇ ਕੋ ਕਿੰਨਾ ਤੋਂ ਹੋਗਾ ਮੌਰੀ ਉਸ ਗਰੀਬ ਬੰਦਾ ਸੀਗਾ ਇਹਨਾਂ ਨੇ ਉਹਨਾਂ ਨੂੰ ਵੀ ਬਖਸ਼। ਅਭੀ ਅਜੇ ਤਰ੍ਹਾਂ ਦਾ ਪਹਿਲਾ ਪਹਿਲਾ ਅਸੀਂ ਉਹ ਹੋਰ ਨਿਰਮਾਣ ਲੈ ਕੇ ਫਰਦਰ ਡੀਪ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈ। ਉਹਦੇ ਜਿੰਨੇ ਮਕਦਮੇ ਤੇ ਦਰਜ ਹੋਏ ਤਾਂ ਦੱਸਾਂ ਕਿ ਕਿੰਨੇ ਮਕਦਮੇ? ਜੀ ਨਸ਼ਾ ਵੀ ਕਰਦੇ, ਦੋਨੋਂ ਕਰਦੇ ਨੇ। ਕੋਈ ਸ਼ਰਾਬ ਵਗੈਰਾ ਤੇ ਪੀਂਦੇ ਆ ਸਾਰੇ। ਇਹਨਾਂ ਨੇ ਆਪਣੇ ਨਸ਼ੇ ਦੀ ਪੂਰਤੀ ਲਈ ਮਾੜੀ-ਮੋਟੀ ਕਰਨੀ ਜਿਦਾ ਸ਼ਰਾਬ ਵਗੈਰਾ ਪੀਂਦੇ ਕਰ ਲਈ। ਉਹਦੇ ਲਈ ਇਹਨਾਂ ਨੇ ਕੋਭਾਈ ਕੀਤੀ ਸੀ। ਕੋਈ ਕੰਮ ਕਰ ਨਹੀਂ ਕਰਦੇ ਇਸ ਕਰਕੇ। ਜੀ ਤੇਜਾ ਦਾ ਨਸ਼ਾ ਨਹੀਂ। ਦੋਨੋਂ ਮੈਂ ਨਹੀਂ, ਇਹ ਇਹਦੇ ਫਲੇਰ ਨਹੀਂ ਹੈ। ਇਹ ਵੀ ਅਜੇ ਤੱਕ ਗੱਲpass ਹੈ। ਜ਼ਿਆਦਾ ਏਜ ਨਹੀਂ ਹੈਗੇ ਇਹਨਾਂ ਦੀ। 32 ਸ Absolutely.